ਮਿੰਟ, ਦੋ ਮਿੰਟ, ਉਹ ਦੋ ਮਿੰਟ।
ਇੱਕ ਫੋਟੋ ਕਰ ਲਈਏ।
ਥੋੜਾ ਥੋੜਾ ਸਾਈਡ ਹੋ ਜਾਓ ਯਾਰ।
ਇੱਧਰ ਆਓ ਸਾਹਮਣੇ ਉਹਨੇ ਟੂ ਟੂ ਮਰਵਾ ਸਾਹਿਬ ਦੂਜਾ ਮੰਗਾ ਲਓ, ਇਹੀ। ਅੱਗੇ ਕਰ ਲਓ ਯਾਰ, ਉਹਦੇ ਅੱਗੇ ਦੇ ਕੋਲ। ਇਦਾਂ ਯਾਦ ਰੱਖਿਓ ਹੁਣ।
ਧਿਆਨ ਹੈ ਡਿੱਗਣਾ ਤੋਂ ਪਿੱਛੇ।
Sir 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 sir
ਆ ਗਿਆ ਸਾਹਮਣੇ।
ਓਏ ਸੋਨੂੰ ਕੀ ਹੋਇਆ? ਓਏ ਭਾਜੀ, ਤੁਸੀਂ ਆ ਗਏ ਧੱਕਾ ਨਾ ਮਾਰ ਮੇਰਾ ਭਰਾ।
ਹੋ ਗਿਆ ਭਰਾ। ਧੱਕਾ ਆਇਆ ਸਾਰੇ ਸ਼ਰਿਆ।
ਧੱਕਾ ਹੀ ਮਾਰਾਂ ਕੱਦੇ ਡਿੱਗਣਾ।
ਸ਼ਰੇਆਮ ਧੱਕਾ।
ਜਗ੍ਹਾ ਕਿੱਧਰ ਹੋ?
ਸਟੈਪ ਦੇਖ ਕੇ।
ਥੋੜੇ ਟੇਕ ਸਾਹਿਬ ਤੋਂ ਖੁੱਲਾ ਖੁੱਲਾ।
ਥੋੜਾ ਭਾਜੀ ਰਾਹ ਦਿਓ ਖੁੱਲਾ।
ਆ ਖੁੱਲਾ ਕਰ।
ਆਓ ਇੱਧਰ। ਬੋਲੇ ਸੋ ਨਿਹਾਲ। ਸ੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ sukhbir singh badal
ਮਾਈਕ ਔਨ ਕਰਿਓ। ਨਹੀਂ ਨਹੀਂ, ਮਾਈਕ ਔਨ ਕਰੋ, ਮਾਈਕ।
ਸਰਦਾਰ sukhbir singh badal
ਜਿੰਦਾਬਾਦ।
ਸ੍ਰੋਮਣੀ ਅਕਾਲੀ ਦਲ ਸਰਦਾਰ ਬਾਦਲ ਜੀ ਸੁਖਬੀਰ ਬਾਦਲ ਜੀ
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਸ੍ਰੋਮਣੀ ਅਕਾਲੀ ਦਲ ਜਿੰਦਾਬਾਦ।
ਹਾਂਜੀ ਸਰ।
ਪਾਤੀਆਂ ਨੇ।
ਕੋਈ ਇਹਨਾਂ ਦੀ ਫੋਟੋ ਇੱਕ ਰਹਿਣੀ, ਇਹਨਾਂ ਦੀ ਦੁਕਾਨ ਦੀ ਤੇ ਫੋਟੋ ਕਰਾਉਂਦੇ ਆ।
ਇੱਕ ਮਿੰਟ, ਇੱਕ ਮਿੰਟ,
ਆਪਣੇ ਥੋੜਾ ਸਾਈਡ ਦਿਓ ਤਾਂ ਸਰ, ਸਾਹਮਣੇ ਆ ਕੇ ਸਰ ਥੋੜਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰ।
ਤਿੰਨ ਸਟੇਟਾਂ ਦੇ ਵਿੱਚ ਇਹਨਾਂ ਦੀ ਨੇ ਇਲੈਕਸ਼ਨ ਲੜਿਆ, ਰਾਜਸਥਾਨ ਤੇ ਮੱਧ ਪ੍ਰਦੇਸ਼ ਤੇ ਇੱਕ ਇੱਕ ਹੋਰ ਮੈਂ ਬੋਲ ਕੇ ਦੱਸਦਾ ਆਪ ਨੂੰ।
ਸਾਹਿਬ
ਤੇ ਇਹਨਾਂ ਦੀਆਂ ਕੀ ਕੀ ਇਹਨਾਂ ਦਾ ਹਾਲ ਹੋਇਆ ਇੱਥੇ ਝੂਠੇ ਵਾਅਦੇ ਕਰਕੇ
ਵੀਰ ਜੀ, ਗੱਲ ਹੈ ਆ ਦੇਖੋ ਇਹ
ਇੱਕ ਮਿੰਟ,
ਪੰਜਾਬੀਆਂ ਨੂੰ
ਆਪ- ਤੁਸੀਂ
ਇੱਕ ਮਿੰਟ, ਇੱਕ ਮਿੰਟ, ਮੈਂ ਦੱਸਣਾ।
ਪੰਜਾਬੀਆਂ ਨੂੰ
ਕੀ ਸਵਾਰਿਆ ਸੀ ਤੇ ਕੀ।
ਇੱਕ ਮਿੰਟ, ਹਾਂ, ਇੱਕ ਮਿੰਟ। ਲਖਵਿੰਦਰ, ਹਾਲ ਬਾਜ਼ਾਰ ਐਸੋਸੀਏਸ਼ਨ ਦੇ ਪ੍ਰਧਾਨ ਲਖਵਿੰਦਰ ਸਿੰਘ ਹੁਜਾ ਜੀ ਦੋ ਮਿੰਟ ਆਪਣੀ ਗੱਲ ਦੱਸਣਗੇ ਸਾਰੀ ਕਿ
ਇੱਕ ਮਿੰਟ,
ਮੈਂ ਕਿਹਾ ਜੀ, ਜੋ ਜੋ ਇਹ ਬਣਿਆ ਹੋਇਆ ਹੈ, ਅੱਜ ਇਹਨੂੰ ਉਜਾੜਨ ਦੇ ਉੱਤੇ ਲੱਕ ਬੰਨਿਆ ਹੋਇਆ ਵੈ।
ਕੀ ਕੀਤਾ ਕਮਿਊਨਿਟੀ ਦੇ।
ਕੋਈ ਇਹਦੀ ਹੈ ਨਹੀਂ ਕਿ ਇਹਨੂੰ ਮੇਨਟੇਨੈਂਸ ਜ਼ੀਰੋ ਹੈ।
ਮੇਨਟੇਨੈਂਸ।
ਰਾਤ ਦੇ ਵਕਤ ਸ਼ਾਇਦ ਹੀ ਕੋਈ ਅਸੀਂ ਲਾਈਟ ਜਗਦੀ ਹੋਈ ਦੇਖੀਏ। ਨਾ ਸ- ਇੱਥੇ ਕੋਈ ਮੇਨਟੇਨੈਂਸ ਹੈ, ਨਾ ਕੋਈ ਇਹਦੀ ਮੇਨਟੇਨੈਂਸ ਹੈ। ਅਸੀਂ ਦਸ ਵਾਰੀ ਕੰਪਲੇਂਟ ਲਿਖਾਈ ਹੈ, ਉਹ ਕਹਿੰਦੇ ਜੀ ਹੈਰੀਟੇਜ ਦਾ ਹੈ, ਉਹ ਕਹਿੰਦੇ ਜੀ ਇਹ ਕਾਰਪੋਰੇਸ਼ਨ ਦਾ ਹੈ। ਔਰ ਕਿਸੇ ਪਾਸੇ ਕੋਈ ਸੁਣਵਾਈ ਨਹੀਂ ਗਈ ਇਹਦੀ। ਪਲੱਸ ਇੱਥੇ ਜੋ ਪਾਰਕਿੰਗ ਦਾ ਇੰਨਾ ਬੁਰਾ ਹਾਲ ਹੈ, ਅਸੀਂ ਇਹ ਇਹ ਸਰ ਜੋ ਜੋ
ਆ ਸਾਰਾ ਆਪਣੇ ਟਾਈਮ ਤੇ ਬਣਾਇਆ ਮੈਂ।
ਲਖਵਿੰਦਰ ਜੀ, ਇੱਕ ਮਿੰਟ, ਜਨਰਲ ਸੈਕਟਰੀ ਸਾਹਿਬ, ਇੱਕ ਮਿੰਟ, ਜਨਰਲ ਸੈਕਟਰੀ ਸਾਹਿਬ।
ਜੋ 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 ਕਰ ਗਏ, ਜੋ ਕ- ਜੋ ਕਰ ਗਏ ਉੱਥੇ ਹੀ ਰੁਕਿਆ ਹੋਇਆ ਵੈ।
ਲਖਵਿੰਦਰ।
ਅਸੀਂ ਤੇ ਕਹਿੰਦੇ ਆ ਕਿ ਸਾਡਾ ਸ਼ਹਿਰ ਅੰਮ੍ਰਿਤਸਰ ਐਸੇ ਹੈਰੀਟੇਜ ਕਰਕੇ ਹੀ ਰੋਟੀ ਖਾ ਰਿਹਾ ਵੈ। ਪਲੀਜ਼ ਉਹਨੂੰ ਦੁਬਾਰਾ ਰਿਵਾਈਵ ਤੇ ਕਰੋ, ਉਹਨੂੰ ਦੁਬਾਰਾ ਇੰਨਾ ਰਿਵਾਈਵ ਕਰੋ ਕਿ ਅਸੀਂ ਲੋਕ ਅਸੀਂ ਸਰਵਾਈਵ ਕਰ ਸਕੀਏ। ਅੰਮ੍ਰਿਤਸਰ ਦੇ ਵਿੱਚ ਕੋਈ ਇੰਡਸਟਰੀ ਨਹੀਂ ਹੈਗੀ। ਸਾਡੇ ਲੋਕਾਂ ਦਾ ਸਭ ਤੋਂ ਜ਼ਿਆਦਾ ਜਿਹੜਾ ਰੋਜ਼ਗਾਰ ਹੈ, ਟੂਰਿਜ਼ਮ ਹੈ, ਔਰ ਟੂਰਿਜ਼ਮ ਜਿੱਥੇ ਖਲੋਤਾ ਹੈ ਉੱਥੇ ਹੀ ਰਹਿ ਗਿਆ। ਇਹਦੇ ਵਾਸਤੇ ਅਸੀਂ ਸਾਰੀ ਜਿਹੜੀ ਹਾਲ ਬਾਜ਼ਾਰ ਨਹੀਂ, ਮੈਂ ਕਹਾਂਗਾ ਸਾਰਾ ਵਪਾਰੀ ਵਰਗ, ਇਹ ਇੱਕ ਰਿਕੁਐਸਟ ਹੈ ਕਿ ਇਹ ਚੀਜ਼ਾਂ ਨੂੰ ਦੁਬਾਰਾ ਆ ਕੇ ਸੰਭਾਲਿਆ ਜਾਵੇ।
ਬੋਲੇ ਸੋ ਨਿਹਾਲ। ਇੱਕ ਮਿੰਟ ਲਈ ਜਨਰਲ ਸੈਕਟਰੀ ਸਾਹਿਬ, ਇੱਕ ਮਿੰਟ ਲਈ ਜਨਰਲ।
ਮੇਰਾ ਮੈਂ ਇੱਕ ਮਿੰਟ,
ਇੱਕ ਮਿੰਟ ਬਾਲ ਸਾਹਿਬ।
ਆ ਜਿਹੜਾ ਮੈਨੂੰ ਯਾਦ ਹੈ, ਜਦੋਂ ਮੈਂ ਪਹਿਲੇ ਸੀ ਇੱਥੇ ਆਇਆ, ਬਹੁਤ ਬੁਰਾ ਹਾਲ ਹੁੰਦਾ ਸੀ ਇੱਥੇ। ਫਿਰ ਆ ਸਾਰੇ ਏਰੀਏ ਨੂੰ ਡਿਵੈਲਪ ਕਰਨ ਦਾ ਮੈਂ ਪਲਾਨ ਬਣਾਇਆ ਤੇ ਆ ਸਾਰਾ ਕੁਝ ਉਦੋਂ ਅਸੀਂ ਸੈੱਟ ਕੀਤਾ ਸੀ। ਪਰ ਮੈਂ ਬੜਾ ਦੁੱਖ ਨਾਲ ਮੈਨੂੰ ਹੁੰਦਾ ਜਦੋਂ ਮੈਂ ਆਉਣਾ ਇੱਥੇ ਕਿ ਚੀਜ਼ਾਂ ਬਿਹਤਰੀ ਹੋਣ ਦੇ ਬਜਾਏ ਡਿਟੀਰੀਏਟ ਹੋ ਗਈਆਂ। ਮੇਰਾ ਤਾਂ ਸੁਪਨਾ ਸੀ, ਜੇ ਪ੍ਰਮਾਤਮਾ ਮਿਹਰ ਕਰਦਾ, ਜਿਵੇਂ ਹੈਰੀਟੇਜ ਸਟਰੀਟ ਬਣੀ ਹੈ, ਪੂਰੀ ਵਾਲਡ ਸਿਟੀ ਅੰਮ੍ਰਿਤਸਰ ਦੀ ਗੁਰੂ ਨਗਰੀ ਉਹ ਜਿਹਾ ਬਣਾਉਣਾ। ਦੇਖੋ, ਜਿੰਨਾ ਆਪਾਂ ਇੱਥੇ ਸੇਵਾ ਕਰਾਂਗੇ ਇਸ ਪਵਿੱਤਰ ਨਗਰੀ ਦੀ, ਓਨਾ ਹੀ ਪ੍ਰਮਾਤਮਾ ਦਾ ਆਸ਼ੀਰਵਾਦ ਰਹੂਗਾ। ਮੈਂ ਤਾਂ ਇੰਨਾ ਕਹਿਣਾ, ਪ੍ਰਮਾਤਮਾ ਜਦੋਂ ਵੀ ਸਾਨੂੰ ਮੌਕਾ ਦੇਊਗਾ, ਤੁਸੀਂ ਦੇਖੋਗੇ ਕਿਵੇਂ ਇਸ ਇਸ ਸ਼ਹਿਰ ਨੂੰ ਇੰਨਾ ਖੂਬਸੂਰਤ ਬਣਾਉਂਦੇ, ਕਿਉਂਕਿ ਆਪਣਾ ਸਾਰੀ ਸਾਰਿਆਂ ਨੂੰ ਮਿਲਦਾ ਹੀ ਸਾਰਾ ਕੁਝ ਇੱਥੋਂ ਹੈ, ਇਸ ਸ਼ਹਿਰ ਤੋਂ। ਪਰ ਮੈਨੂੰ ਦੁੱਖ ਹੈ ਕਿ ਇਸ ਸ਼ਹਿਰ ਦਾ ਜੋ ਬੁਰਾ ਹਾਲ ਕਰ ਦਿੱਤਾ ਕਾਂਗਰਸ ਨੇ, ਤਾਂ ਪੰਜ ਸਾਲ ਕੀਤਾ ਹੀ ਕੀਤਾ, ਆ ਝਾੜੂ ਵਾਲਿਆਂ ਨੇ ਤਾਂ ਜਮਾਂ ਹੀ ਬਰਬਾਦ ਕਰ ਦਿੱਤਾ।
ਬਸ ਤਿੰਨ ਦਿਨਾਂ 'ਚ ਕੋਈ ਬੰਦਾ ਖੁਸ਼ ਵੀ ਨਜ਼ਰ ਆਇਆ?
ਮੈਨੂੰ ਨਹੀਂ ਲੱਗਦਾ।
ਅੱਜ ਤੁਸੀਂ ਜਿੱਥੇ ਵੀ ਚਲੇ ਜਾਓ, ਆ ਸਾਰੀ ਹਾਲ ਬਾਰ ਦੀ ਆ ਸਾਰੇ ਵਪਾਰੀ ਬੈਠੇ ਆ। ਆ ਜਿਹੜਾ ਹਾਲ ਬਾਜ਼ਾਰ ਆ, ਜਮਾ ਦਿਲ ਹੈ ਅੰਮ੍ਰਿਤਸਰ ਦਾ। ਤੁਸੀਂ ਦੇਖੋ ਹਨੇਰਾ ਕਿੰਨਾ ਹੋਇਆ ਪਿਆ, ਕੋਈ ਲਾਈਟ ਨਹੀਂ ਜਗ ਰਿਹਾ। ਆ ਦੇਖੋ ਇੱਕ ਲਾਈਟ, ਜਿਹੜੀਆਂ ਲਾਈਟਾਂ ਅਸੀਂ ਲਵੀਆਂ ਆ ਸਾਹਮਣੇ ਆ ਜੀ। ਮੈਂ Punjab ਨੂੰ ਬਚਾਉਣਾ ਕਿਉਂ ਚਾਹਣਾ?
ਲੱਖਾਂ ਰੁਪਏ ਦੀਆਂ ਲਾਈਟਾਂ
ਆ ਗੱਲਾਂ ਕਰਕੇ। ਆਹ ਦੇਖੋ ਲਾਈਟਾਂ ਅਸੀਂ ਲਾਈਆਂ, ਲਾਈਟਾਂ ਬੰਦ ਹੋਈ ਪਈਆਂ, ਸਾਰਾ ਕੁਝ ਬੰਦ।
ਰਿਮਾਈਂਡਰ ਭੇਜ ਚੁੱਕਾ ਪੰਦਰਾਂ ਪੰਦਰਾਂ ਵਾਰੀ, ਪੰਦਰਾਂ ਪੰਦਰਾਂ ਵਾਰੀ ਰਿਮਾਈਂਡਰ ਭੇਜ ਚੁੱਕਾ ਲਿਖਤ।
ਗੋਲੀਆਂ ਬਹੁਤ ਚੱਲ ਰਹੀਆਂ ਜੀ, ਫਰੋਤੀਆਂ ਮੰਗੀਆਂ।
ਬਾਦਲ ਸਾਹਿਬ, ਇੱਕ ਮਿੰਟ। ਮੈਂ ਬਾਦਲ ਸਾਹਿਬ ਦਾ ਇੱਥੇ ਆਉਣ ਤੇ ਦਿਲੋਂ ਧੰਨਵਾਦ ਕਰਦਾ ਸਾਰੇ ਹਾਲ ਬਾਜ਼ਾਰ ਵੱਲੋਂ ਔਰ ਦਿਲ ਦੀਆਂ ਗਹਿਰਾਈਆਂ ਤੋਂ। ਇਹਨਾਂ ਨਾਲ ਸ਼ੁਭ ਚਿੰਤਕ ਹੋਣ ਦੇ ਕਾਰਨ ਸਾਰਾ ਬਾਜ਼ਾਰ ਸ਼ੁਭ ਚਿੰਤਕ ਆ। ਬਾਦਲ ਸਾਹਿਬ, ਆਪ ਆਗੇ ਬੜੋ, ਹਮ ਤੁਹਾਰੇ ਸਾਥ ਹੈ।
ਬੋਲੇ।